ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਟਰੰਪ ਟੈਰਿਫ ਵਿਚਕਾਰ ਸਰਕਾਰ ਐਲਪੀਜੀ ਸਿਲੰਡਰਾਂ ਤੇ ਦੇ ਸਕਦੀ ਹੈ 30,000 ਕਰੋੜ ਦੀ ਸਬਸਿਡੀ ਦੀ। ਕੀ ਰਸੋਈ ਗੈਸ ਸਿਲੰਡਰ ਹੋਵੇਗਾ ਸਸਤਾ? ਇਸ ਦੇ ਨਾਲ ਹੀ ਨਵੀਂ ਦਿੱਲੀ, ਇਸ ਦੇ ਨਾਲ ਹੀ ਟੂਡੇ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਦੇ ਨਾਲ ਇੱਕ ਰਿਪੋਰਟ ਦੇ ਅਨੁਸਾਰ ਕੇਂਦਰ ਕੈਬਨਿਟ ਐਲਪੀਜੀ ਦੀਆਂ ਕੀਮਤਾਂ ਨੂੰ ਸਥਿਰ ਰੱਖਣ ਦੀ ਮਦਦ ਕਰਨ ਲਈ ਤੇਲ ਮਾਰਕੀਟਿੰਗ ਕੰਪਨੀਆਂ ਨੇ ਲਗਭਗ 30,000 ਕਰੋੜ ਰੁਪਏ ਦੀ ਸਬਸਿਡੀ ਨੂੰ ਮਨਜ਼ੂਰੀ ਦੇ ਸਕਦੀ ਹੈ ਅਤੇ ਤੇਲ ਮਾਰਕੀਟਿੰਗ ਕੰਪਨੀਆਂ ਨੇ ਉੱਚ ਵਿਸ਼ਵ ਪੱਧਰੀ ਈਂਧਨ ਕੀਮਤਾਂ ਦੇ ਬਾਵਜੂਦ ਸਿਲੰਡਰਾਂ ਦੀਆਂ ਕੀਮਤਾਂ ਨੂੰ ਕੋਈ ਬਦਲਾਅ ਨਹੀਂ ਦਿੱਤਾ, ਜਿਸ ਕਾਰਨ ਐਲਪੀਜੀ ਦੀ ਵੱਡੀ ਘੱਟ ਰਿਕਵਰੀ ਹੋਈ ਅਤੇ ਜਿਸ ਨਾਲ ਉਹਨਾਂ ਦੇ ਮੁਨਾਫੇ ਤੇ ਅਸਰ ਪਿਆ ਹੈ। ਦੇਸ਼ ਆਪਣੀ ਜ਼ਿਆਦਾਤਰ ਘਰੇਲੂ ਐਲਪੀਜੀ ਖਪਤ ਲਈ ਆਯਾਤ ਨਿਰਭਰ ਹੈ। ਇਸ ਦੇ ਨਾਲ ਹੀ ਅਪ੍ਰੈਲ ਦਸੰਬਰ 2024 ਦੌਰਾਨ ਤੇਲ ਮਾਰਕੀਟਿੰਗ ਕੰਪਨੀਆਂ ਨੂੰ ਐਲਪੀਜੀ ਦੀਆਂ ਉੱਚੀਆਂ ਅੰਤਰਰਾਸ਼ਟਰੀ ਕੀਮਤਾਂ ਕਾਰਨ ਲਗਭਗ 30,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਅਤੇ ਵਿੱਤੀ ਦਬਾਅ ਦੇ ਦੇਖਦੇ ਹੋਏ ਤੇਲ ਮੰਤਰਾਲੇ ਨੇ ਬਜਟ 2025 ਤੋਂ ਪਹਿਲਾਂ ਵਿੱਤ ਮੰਤਰਾਲੇ ਨਾਲ ਸੰਪਰਕ ਕੀਤਾ ਅਤੇ ਇਹਨਾਂ ਨੁਕਸਾਨਾਂ ਨੂੰ ਘਟਾਉਣ ਲਈ ਸਬਸਿਡੀ ਦੀ ਮੰਗ ਕੀਤੀ। ਇਹ ਸਬਸਿਡੀ ਨੂੰ ਅੱਜ ਦੁਪਹਿਰ 1 ਵਜੇ ਹੋਣ ਵਾਲੀ ਕੈਬਨਿਟ ਮੀਟਿੰਗ ਵਿੱਚ ਮਨਜ਼ੂਰੀ ਮਿਲਣ ਦੀ ਉਮੀਦ ਹੈ, ਜਿਸ ਦੇ ਉਦੇਸ਼ ਸਰਕਾਰ ਤੇਲ ਕੰਪਨੀਆਂ ਨੂੰ ਹੋ ਰਹੇ ਨੁਕਸਾਨ ਨੂੰ ਭਰਪਾਈ ਕਰਨ ਹੈ ਅਤੇ ਜੋ ਬਾਜ਼ਾਰ ਕੀਮਤਾਂ ਤੋਂ ਘੱਟ ਐਲਪੀਜੀ ਵੇਚਦੀਆਂ ਹਨ। ਇਸ ਦੇ ਨਾਲ ਹੀ ਉਹਨਾਂ ਨੇ ਇਹ ਸਭ ਦੀ ਜਾਣਕਾਰੀ ਦਿੱਤੀ ਅਤੇ 30,000 ਕਰੋੜ ਰੁਪਏ ਦੀ ਸਬਸਿਡੀ ਮਨਜ਼ੂਰੀ ਦਿੰਦੀ ਹੈ ਅਤੇ ਤਾਂ ਸ਼ਾਇਦ ਕੀਮਤਾਂ ਵਿੱਚ ਕਮੀ ਹੋ ਸਕਦੀ ਹੈ। ਇਹ ਸਬਸਿਡੀ ਨਾਲ Indian Corporation, Bharat Petroleum Corporation ਅਤੇ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਵਰਗੀਆਂ ਕੰਪਨੀਆਂ ਨੂੰ ਫਾਇਦਾ ਹੋਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।